ਦੇਖੋ, ਜੋ ਇਹਨਾਂ ਨੇ ਹਾਲਾਤ ਪੈਦਾ ਕਰੇ ਸੀ ਤਾਂ ਇੱਧਰ ਮਾਲਵੇ ਵਾਲੇ ਸਾਰੇ ਜ਼ਿਲ੍ਹੇ ਸੱਦੇ ਹੋਏ ਆ। ਕੱਲ ਸਾਨੂੰ ਸ਼ਾਮ ਨੂੰ ਪਤਾ ਲੱਗ ਗਿਆ, ਕੱਲ ਇਹਨੇ ਬੰਦੇ ਵੀ ਅਰੈਸਟ ਕੀਤੇ ਆ। ਕੱਲ ਇਹਨੂੰ ਕਹਿਤਾ ਭਾਈ ਇਹਨਾਂ ਦੀ ਫੋਰਸ ਬਾਹਲੀ ਆ, ਤੁਸੀਂ ਥੋੜੇ ਨਾ ਜਾਓ, ਤੁਹਾਨੂੰ ਅਰੈਸਟ ਹੀ ਕਰਨਗੇ। ਰਾਤ ਨੂੰ ਅਸੀਂ ਸੁਨੇਹੇ ਲੱਗੇ ਬਾਹਲੇ, ਕਿਸੇ ਤੜਕੇ ਸੁਨੇਹੇ ਲੱਗੇ ਆ ਤੇ ਤੜਕੇ ਸੁਨੇਹਿਆਂ ਦੇ ਤੁਰੇ ਆ, ਇਹਨਾਂ ਦੇ ਨਾਕੇ ਨੂਕੇ ਤੋੜਦੇ ਕਰਦੇ ਤਾਂ ਅਸੀਂ ਇਸ ਥਾਂ ਤੇ ਆਏ ਆ। ਪਿੱਛੇ ਨਾਕਾ ਟਿੱਪਰ ਵਗੈਰਾ ਲਾਏ ਹੋਏ ਸੀਗੇ। ਇੱਥੇ ਵੀ ਅਸੀਂ ਇਹਨਾਂ ਨੂੰ ਕਹਿੰਦੇ ਆ, ਬੇਨਤੀ ਕਰਦੇ ਆ ਵੀ ਜੇ ਖੂਨ ਖਰਾਬੇ ਤੋਂ ਬਿਨਾਂ ਤੁਸੀਂ ਕੋਈ ਗੱਲ ਕਰਨੀ ਚਾਹੁੰਦੇ ਹੋ, ਫਿਰ ਸਾਨੂੰ ਥਾਂ ਤੇ ਜਾਣ ਦੇਣ, ਥਾਂ ਅਸੀਂ ਚੱਕ ਲਿਆਵਾਂਗੇ, ਉਹ ਤੋਂ ਬਾਅਦ ਗੱਲਬਾਤ ਕਰ ਲੈਣ, ਮਸਲਾ ਨਿਬੜਦਾ ਠੀਕ ਹੈ। ਹਾਲਾਂਕਿ ਪਹਿਲਾਂ ਗੱਲਬਾਤ ਤਾਂ ਇਹ ਹੋਈ ਵੀ ਹੈ ਸਰਕਾਰ ਨਾਲ, ਇਹ ਤਾਂ ਉਹ ਤੋਂ ਮੁੱਕਰੇ ਹੈ। ਉਹ ਤਾਂ ਕਹਿੰਦੇ ਮਤਲਬ ਹੀ ਨਹੀਂ ਅਸੀਂ ਕਿਸੇ ਥਾਂ ਤੇ ਧੱਕਾ ਕਰੀਏ, ਕਿਸਾਨਾਂ ਦੇ ਪਹਿਲਾਂ ਪੂਰੇ ਪੈਸੇ ਦੇਵਾਂਗੇ। ਹਾਂ, ਲਾਠੀਚਾਰਜ ਹੋਇਆ ਪਿੱਛੇ, ਟਿੱਪਰ ਲਾਏ ਹੋਏ ਸੀ ਉੱਥੇ ਭਰ ਕੇ, ਜਿੱਥੇ ਆ ਭਾਰਤਮਾਲਾ ਪਿੱਛੇ ਆਉਂਦੀ ਹੈ, ਟਿੱਪਰ ਲਾਏ ਹੋਏ ਸੀ ਉੱਥੇ, ਲਾਠੀਚਾਰਜ ਕੀਤਾ ਇਹਨਾਂ ਨੇ।
ਤਾਂ ਹੁਣ ਗੱਲ ਕਿੱਥੇ ਫਸੀ ਹੋਈ?
ਗੱਲ ਤਾਂ ਫਸੀ ਹੋਈ, ਸਾਨੂੰ ਥਾਂ ਤੇ ਨਹੀਂ ਜਾਣ ਦਿੰਦੇ ਉੱਥੇ। ਜੇ ਉਹਨਾਂ ਨੇ ਕੋਈ ਗੱਲ ਕਰਨੀ ਹੈ, ਫਸੀ ਤਾਂ ਇਹ ਵੀ ਸਾਡੇ ਕਿਸਾਨਾਂ ਨੂੰ ਪੈਸੇ ਦੇਣ, ਜਿੰਨੇ ਪਿੱਛੇ ਦਿੱਤੇ ਓਨੇ ਪੈਸੇ ਦੇ ਦੇਣ, ਗੱਲ ਮੁੱਕਦੀ ਹੈ। ਜੇ ਨਹੀਂ ਪੈਸੇ ਦੇਣੇ, ਸਾਡੇ ਕੋਈ ਬੰਦੇ ਮੁੰਦੇ ਮਾਰਨ ਤੋਂ ਬਾਅਦ ਦੇਣੇ, ਉਹ ਦੇਖ ਲੈਣ। ਤੇ ਜੇ ਬੰਦੇ ਮਾਰਨ ਤੋਂ ਵੀ ਨਹੀਂ ਦੇਣੇ, ਸਾਰੇ Punjab ਨੂੰ ਸਾਫ਼ ਹੋ ਜੂ ਵੀ ਜੇ ਭਾਈ ਐਕਵਾਇਰ ਕਰਕੇ ਨੇ ਪੈਸਾ ਵੀ ਨਹੀਂ ਕੋਈ ਦੇਣਾ। ਕੱਲ ਨੂੰ ਮੌਜ ਨਾਲ ਕਹਦੇ ਸਾਰੇ Punjab ਦੀ ਸਾਡੇ ਤਾਂ ਜ਼ਮੀਨ ਐਕਵਾਇਰ ਕਰ ਲਈ, ਕਿਉਂਕਿ ਇਹਨਾਂ ਦੇ ਕੋਲ ਹੀ ਕਾਗਜ਼ ਹੈ, ਇਹਨਾਂ ਕੋਲੇ ਪਾਵਰ ਹੈਗੀ ਹੈ।
ਹੁਣ ਕਿੱਥੇ ਖੜੇ ਹੋ ਤੇ ਅਗਲਾ ਨਾਕਾ ਕਿੱਥੇ?
ਅਗਲਾ ਨਾਕਾ ਇੱਥੇ ਆ ਹੈਗਾ ਆਪਣਾ ਸੇਮ ਨਾਲ ਹੈ। ਸੇਮ ਨਾਲ ਦੇ ਆਸੇ ਪਾਸੇ ਦੀ ਕੋਈ ਨਹੀਂ ਹੈਗਾ, ਜਾਂਦੀ ਇਹਨਾਂ ਨਾਲ ਭਿੜ ਕੇ ਲੰਘਣਾ ਪੈਣਾ ਸਾਨੂੰ।
ਤੁਹਾਡਾ ਕੀ ਪ੍ਰੋਗਰਾਮ?
ਅਸੀਂ ਲੰਘਾਂਗੇ ਹਰ ਹਾਲਤ, ਜਿੰਨੇ ਮਰਜ਼ੀ ਮਾਰ ਲੈਣ। ਕੋਈ ਰਸਤਾ ਨਹੀਂ ਪਾਸੇ ਦੀ, ਉਹ ਤੋਂ ਭਿੜੀ ਤੋਂ ਬਿਨਾਂ ਕੋਈ ਰਸਤਾ ਨਹੀਂ ਹੈਗਾ, ਭਿੜ ਕੇ ਲੰਘਣਾ ਪੈਣਾ।